1,25,000 ਆਉਣਾ ਜੀ ਤੇ।
ਬੈਕ ਕਰਨੀ ਹੈ, ਹੈਲੋ।
ਕੀ ਨਾਮ ਹੈ ਜੀ ਆਪਣਾ?
ਮੈਂ ਜੀ ਹਰਬੰਸ ਸਿੰਘ ਮੇਰਾ ਨਾਂ, 4 ਨੰਬਰ ਗਲੀ ਦਸ਼ਮੇਸ਼ ਨਗਰ ਚੋਂ ਐਮਸੀ।
ਤੇ ਕੀ ਇਹ ਰੌਲਾ ਹੋਇਆ ਇੱਥੇ?
ਰੌਲਾ ਇਹ ਹੈ ਵੀ ਅਸੀਂ ਤੇ ਲਾਈਟ ਦੇ ਸੰਬੰਧ ਤੇ ਸਵੇਰੇ 9 ਵਜੇ ਲਾਈਟ ਚਲੇ ਗਈ ਆ ਤੇ ਲਾਈਟ ਦੇ ਸੰਬੰਧ ਦੇ ਵਿੱਚ ਬਾਹਰ ਗਰਮੀ ਗਰਮੀ ਕਰਕੇ ਬਾਹਰ ਨਿਕਲੇ ਆ ਤੇ ਤਾਂ ਇਸ ਮੇਨ ਤੋਂ ਆਏ ਆ ਤੇ ਬਸ ਇੱਥੇ ਇੱਕ ਵਾਰੀ ਖੜਕਾ, ਤਾਰਾਂ ਜਿਹੀਆਂ ਹਿੱਲੀਆਂ ਤੇ ਵੇਖਿਆ ਤੇ ਗੱਡੀ ਖੰਭੇ ਦੇ ਨਾਲ ਨਾਲ ਲੱਗੀ ਪਈ।
ਉਹਦੇ ਕੋਲੇ ਆ ਬਾਈ।
ਅਸੀਂ ਭੱਜੇ ਆ, ਅਸੀਂ ਵੇਖਿਆ, ਮਹਿਸੂਸ ਸਾਨੂੰ ਹੋਇਆ ਵੀ ਇਹ ਬੰਦੇ ਨੇ ਦਾਰੂ ਦੂਰੂ ਪੀਤੀ ਆ ਤੇ ਵੇਖਿਆ ਤੇ ਗੱਡੀ 'ਚ ਵਾਹਵਾ ਚਿਰ ਬੈਠਾ ਰਿਹਾ। ਮੁੜ ਕੇ ਚੌਂ ਸੱਜਣਾ ਨੇ ਫੜ ਕੇ ਇਹਨੂੰ ਬਾਹਰ ਕੱਢਿਆ।
ਗੱਡੀ 'ਚ ਇਕੱਲੇ ਸੀ ਕਿ ਹੋਰ ਵੀ ਨਾਲ ਸੀ?
ਕੱਲਾ ਕੱਲਾ ਹੀ ਸੀ।
ਨਹੀਂ, ਇਕੱਲੇ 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 ਸੀ, ਇਕੱਲੇ ਗੱਡੀ 'ਚ।
ਪਤਾ ਲੱਗਿਆ ਬੰਦਾ ਕੌਣ ਹੈ ਜੀ?
ਨਹੀਂ, ਇਹ ਨਹੀਂ ਪਤਾ ਲੱਗਾ ਚੰਗੀ ਤਰ੍ਹਾਂ ਨਾ, ਬੋਲ ਨਹੀਂ ਬੋਲ ਨਹੀਂ ਰਿਹਾ।
ਇਹ ਵੈਸੇ ਦੱਸਦਾ ਹੀ ਰੱਤੀ ਰੂੜੀ ਨਾਨਕੇ ਆ, ਭਾਗਸਰ ਵਾਲਾ ਪਿੰਡ ਦਾ, ਪਰ ਕਲੀਅਰ ਨਹੀਂ ਦੱਸ ਰਿਹਾ, ਨਾ ਕੋਈ ਫੋਨ ਨੰਬਰ ਦੱਸ ਰਿਹਾ ਜੀ।
ਐਵੇਂ ਹੋਰ ਹੀ ਤਰ੍ਹਾਂ ਨਾ, ਜਿਵੇਂ ਬਾਹਲੇ ਸ਼ਰਾਬੀ ਬੰਦੇ ਕਰਦੇ ਐਂ ਕਰਦਾ, ਕੋਈ ਜਾਣਕਾਰੀ ਪ੍ਰੋਪਰ ਨਹੀਂ ਦੱਸਦਾ ਪਿਆ।
ਖਾਦਾ ਹੈ ਕੁਛ। ਜਰਮਨ ਕੋਲੇ ਦੇ ਨਿਵਾਸੀ ਆ। ਸਵੇਰੇ 9 ਤੋਂ ਲੈ ਕੇ ਸ਼ਾਮ 4 ਵਜੇ ਤੱਕ ਸਰਕਾਰੀ ਕੱਟ ਸੀ। ਕੋਈ ਰਿਪੇਅਰ ਰਿਪੋਰ ਦਾ ਬਿਜਲੀ ਵਾਲਿਆਂ ਨੇ ਪਰਮਿਟ ਲੈ ਰੱਖਿਆ ਸੀ। ਸਾਰੀ ਦੁਨੀਆ ਲਾਈਟ ਦੇ ਉਡੀਕ ਸੀ ਲਾਈਟ ਆਊਗੀ, ਪਰ ਕੁਦਰਤੀ ਪਤਾ ਲੱਗਿਆ ਵੀ ਕੋਈ ਗੱਡੀ ਇਹ ਚ ਆ ਕੇ ਟਰਾਂਸਫਾਰਮਰ ਵੱਜੀ ਹੈ। ਟਰਾਂਸਫਾਰਮਰ ਦਾ ਇੱਕ ਖੰਭਾ ਵੀ ਟੁੱਟ ਗਿਆ ਜੀ। ਕੱਲਾ ਡਰਾਈਵਰ ਹੀ ਵੈਸੇ, ਡਰਾਈਵਰ ਦਾ ਐਂ ਲੱਗਦਾ ਵੀ ਖਾਧਾ ਪੀਤਾ ਹੁੰਦਾ ਹੈ। ਨਾ ਕੋਈ ਆਪਦੇ ਪਿੰਡ ਦਾ ਨਾਂ ਦਾ ਨਾ ਕੁਛ, ਪਰ ਫੇਰ ਹੀ ਮਹੱਲੇ ਵਾਲਿਆਂ ਨੇ ਇਕੱਠਾ ਕਰਕੇ ਮਤਲਬ ਗੱਡੀ ਪਾਸੇ ਕੀਤੀ ਹੈ, ਉਹ ਬੰਦੇ ਦੀ ਜਾਨ ਬਚਾਈ ਹੈ। ਬੰਦੇ ਨੂੰ ਆ ਸਾਈਡ ਤੇ ਬਿਠਾਤਾ ਜੀ। ਹੁਣ ਦੇ ਰਸਤੇ ਨੁਕਸਾਨ ਤਾਂ ਮੰਨ ਲਾ ਟਰਾਂਸਫਾਰਮਰ ਦਾ ਹੋ ਗਿਆ ਤੇ ਗੱਡੀ ਦਾ ਹੋਇਆ ਜੀ। ਚਲਾਉਣ ਵਾਲਾ ਦਾ ਕੋਈ ਨੁਕਸਾਨ ਨਹੀਂ, ਉਹ ਬੰਦਾ ਸੇਫ ਹੈ ਜੀ।
ਜਾਨੀ ਨੁਕਸਾਨ ਬਚ ਗਿਆ।
ਜਾਨੀ ਨੁਕਸਾਨ ਤੋਂ ਬਚਤ ਹੋ ਗਈ।